ਹਾਂਜੀ ਬਾਬਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਧਰਤੀ ਤਾਕਤ ਢੀਲ ਸਿੰਘ ਖਾਲਸਾ ਵੀਰੋ ਤੁਹਾਡੇ ਨਾਲ ਇੱਕ ਜ਼ਰੂਰੀ ਗੱਲਬਾਤ ਕਰਨੀ ਆ ਤੇ ਗੱਲ ਇਹ ਆ ਵੀਰੋ ਕੱਲ ਨਾ ਲੁਧਿਆਣੇ ਇੱਕ ਸਿਵ ਸੈਨਾ ਬੰਦੇ ਦੇ ਉੱਤੇ ਹਮਲਾ ਹੋਇਆ ਤੋ ਹਮਲਾ ਪਤਾ ਕਿਉਂ ਹੋਇਆ ਇਹ ਅਿੰਦੇ ਕਰਕੇ ਪਤਾ ਲੱਗ ਗਿਆ ਹੁਣ ਤੁਹਾਨੂੰ ਕਿਉਂਕਿ ਇਹ ਜਿਹੜੀ ਜਿਬ ਆ ਨਾ ਜੀਬ ਆ ਜਿਹੜੀ ਆਪਣੀ ਇਹਦੇ ਚ ਕੋਈ ਹੱਡੀ ਨਹੀਂ ਹੁੰਦੀ ਇਹ ਮਲੈਮ ਹੁੰਦੀ ਜਮਾ ਤੁਸੀਂ ਵੇਖ ਲਿਆ ਜੀ ਪਰ ਇਹ ਬੰਦੇ ਦੀਆਂ ਨਾ ਹੱਡੀਆਂ ਤੜਾ ਦਿੰਦੀ ਆ ਸਿਰ ਪੜਵਾ ਦਿੰਦੀ ਬੰਦੇ ਦੇ ਕਿਉਂਕਿ ਇਹ ਬੋਲਣ ਲੱਗੀ ਸੋਚਦੀ ਨਹੀਂ ਵੀ ਮੈਂ ਕੀ ਬੋਲਣਾ ਕਿਉਂਕਿ ਜਦੋਂ ਬੰਦਾ ਦਸਾਂ ਬੰਦਿਆਂ ਚ ਬੈਠਾ ਹੁੰਦਾ ਨਾ ਤੇ ਮੀਡੀਆ ਵਾਲੇ ਜਿਹੜੇ ਸਾਹਮਣੇ ਕੈਮਰੇ ਲੈ ਕੇ ਤੇ ਆਪਦੇ ਮੈਕ ਲੈ ਕੇ ਬੈਠੇ ਉਹਦੇ ਬੰਦਾ ਫਿਰ اندا ਵੀ ਹੁਣ ਬਸ ਮੈਂ ਹੀ ਹੁਣ ਦੂਜਾ ਕੌਣ ਆ ਫਿਰ ਬੰਦਾ ਅਗਲੀਆਂ ਪਿਛਲੀਆਂ ਸਾਰੀਆਂ ਮਰੀ ਜਾਂਦਾ ਵੀ ਉਹਦੋਂ ਕੁਝ ਨਹੀਂ ਸੋਚਦਾ ਉਹ ਕਿਤੇ ਸੇਵ ਸੈਣ ਵਾਲਾ ਜਿਹੜਾ ਨੰਦਾ ਨਾਂ ਪਤਾ ਨਹੀਂ ਕੀ ਥਾਪੜ ਥਾਪੜ ਕਹਿੰਦੇ ਆ ਤੇ ਇਹ ਕਿਤੇ ਪਤਾ ਨਹੀਂ ਆਪਣੇ ਘਰੋਂ ਆਪਦੀ ਐਕਟਵਾ ਤੇ ਨਾਲ ਇਹਦੇ ਗਨਮੈਨ ਸੀ ਜਾਂਦਾ ਇਹ ਜਾ ਰਿਹਾ ਸੀ ਦੂਜਾ ਕਿਸੇ ਦੇ ਵਿਆਹ ਸਮਾਗਮ ਚ ਜਿਵੇਂ ਪਤਾ ਲੱਗਿਆ ਉਹ ਵਿਆਹ ਸਮਾਗਮ ਚ ਜਾ ਰਿਹਾ ਸੀ ਤੇ ਇਹਨੂੰ ਉੱਥੇ ਕਿਤੇ ਇਹ ਤਾਂ ਨਿਹੰਗ ਸਿੰਘ ਵੀ ਮਗਰੋਂ ਜਾ ਕੇ ਤੈਨੂੰ ਉੱਥੇ ਘੇਰ ਲਿਆ ਘੇਰ ਕੇ ਤੁਹਾਨੂੰ ਪਤਾ ਵੀ ਉੱਥੇ ਚੰਗੀ ਤਰ੍ਹਾਂ ਮਤਲਬ ਕਿ ਜਿਹੜੀ ਇਹਨੂੰ ਜਿਹੜਾ ਹੈ ਥਾਪੜਾ ਜਿੰਦਾਣਾ ਇਹਨੇ ਪਲਾ ਹੱਥ ਉੱਥੇ ਜੋੜਿਆ ਤੇ ਉਹ ਕੋਤੇ ਨਿਹੰਗ ਸਿੰਘਾਂ ਨੇ ਚੜ ਗਏ ਡਿੱਕੇ ਤੇ ਉਹਨਾਂ ਨੇ ਵੀ ਉੱਥੇ ਸੋਦਾ ਸਦਾ ਲਾਤਾ ਵਾ ਵਾ ਕੁੱਟਿਆ ਮਤਲਬ ਕਿ ਹਮਲਾ ਕੀਤਾ ਇਹਦੇ ਤੇ ਤੇ ਆਪ ਉਹ ਜਿਹੜੀ ਐਕਟਵਾ ਸੀ ਉਹ ਐਂਦੀ ਐਕਟਵਾ ਮਤਲਬ ਕਿ ਉਹ ਸਿਕਟਵਾ ਦੀ ਉਹ ਭੱਜ ਗਏ ਲੈ ਕੇ ਉਹ ਸਿਕਟਵਾ ਦੀ ਉਹ ਭੱਜ ਗਏ ਸਿੰਘ ਇੰਦੀ ਐਕਟ ਵਾਲੇ ਕੇ ਬਾਅਦ ਦੇ ਵਿੱਚ ਚਲੋ ਕੋਲੇ ਲੋਕੀ ਲੱਕੇ ਗੋ ਗਲੀ ਚੱਲਦੀ ਸੀ ਉਹ ਚੰਗੀ ਆਪਾਂ ਵੀਡੀਓ ਵੇਨਿਆ ਗਲੀ ਚੋਂ ਜਣ ਬੜਾ ਸੀ ਤੇ ਬਾਅਦ ਦੇ ਵਿੱਚ ਇਹਨੂੰ ਚੱਕ ਚੁੱਕੇ ਦਾਖਲ ਦੂਖਲ ਕਰਾਇਆ ਲ ਜਾ ਕੇ ਉੱਥੇ ਤੇ ਬਾਕੀ ਉਹ ਜਿਹੜੇ ਨਿਹੰਗ ਸਿੰਘ ਫੌਜਾਂ ਸੀ ਤੇ ਉਹ ਤਾਂ ਉਥੋਂ ਭੱਜ ਗਈਆਂ ਨਾ ਲਗਵੀਆਂ ਇਹਨੂੰ ਸੋਧਾ ਲਾ ਕੇ ਸੋ ਬੰਦੇ ਤਾਂ ਇਹ ਗੱਲ ਅਸੀਂ ਇਹ ਕਹਿੰਨੇ ਆ ਵੀ ਜਿਹੜਾ Hindu ਭਰਾ ਸਾਡਾ ਸਿੱਖ ਭਰਾ ਠੀਕ ਹੈ ਕਿ ਨਹੀਂ ਇਹ ਭਾਈਚਾਰਾ ਸਾਡਾ ਕਾਇਮ ਰਹੇ ਉਹ ਵੀ ਸਾਡਾ ਆਪਸ ਵਿੱਚ ਕਿਸ ਤਰ੍ਹਾਂ ਦੀ ਕੋਈ ਦੁਸ਼ਮਣੀ ਹੈ ਹੀ ਨਹੀਂ ਕਿਸੇ ਨਾਲ ਸਾਰੇ ਆਪਸ ਵਿੱਚ ਰਲ ਮਿਲ ਕੇ ਰਹੋ ਪਰ ਜਿਹੜੇ ਇਹਨਾਂ ਦੇ ਇਹੋ ਜਿਹੇ ਬੰਦੇ ਆ ਇਹਨੂੰ ਸੋਚ ਲੈਣਾ ਚਾਹੀਦਾ ਵੀ ਕਦੇ ਵੀ ਗਲਤ ਬਿਆਨ ਨਾ ਦਿਓ ਕਿਸੇ ਨਾ ਕਿਸੇ ਦੀ ਭਾਵਨਾਵਾਂ ਜਿਹੜੀ ਠੇਸ ਆ ਬਿਲਕੁਲ ਨਾ ਪਹੁੰਚੇ ਹੈ ਤੇ ਸਬਕ ਸਿੱਖਣਾ ਚਾਹੀਦਾ ਕਿਉਂਕਿ ਜਦੋਂ ਇਹ ਮਾੜਾ ਬੋਲਦੇ ਆ ਜਦੋਂ ਮੀਡੀਆ ਦੇ ਸਾਹਮਣੇ ਜਾ ਕੇ ਇਹ ਬੰਦੇ ਠੀਕ ਹੈ ਕਿ ਨਹੀਂ ਦਸਾਂ ਬੰਦਿਆਂ 'ਚ ਬੈਠ ਕੇ ਜਦੋਂ ਆਪਣੇ ਮੂੰਹ ਦੇ ਵਿੱਚੋਂ ਜਿਹੜੀ ਆ ਬਖਲਾਟ ਪੈਦਾ ਕਰਦੇ ਆ ਮਾੜੇ ਬੋਲਦੇ ਆ ਤੇ ਫਿਰ ਕਈ ਵਾਰੀ ਜਿਹੜੇ ਜਾਗਦੀ ਜ਼ਮੀਰ ਵਾਲੇ ਸਿੰਘ ਹੁੰਦੇ ਉਹਨਾਂ ਤੋਂ ਇਹ ਗੱਲਾਂ ਜਰੀਆਂ ਨਹੀਂ ਜਾਂਦੀਆਂ ਤਾਂ ਫਿਰ ਕਿਸੇ ਨਾ ਕਿਸੇ ਹਸਾਬ 'ਚ ਜਦੋਂ ਕਿਸੇ ਬੰਦੇ ਦੇ ਡਿੱਕੇ ਚੜ੍ਹ ਜੇ ਤੇ ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਨੇ ਕੀ ਹਾਲ ਕਰਦੇ ਆ ਸੋ ਇਹ ਜ਼ਰੂਰੀ ਗੱਲ ਬਾਤ ਸੀ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ